ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੇ ਹਲਕਾ ਇੰਚਾਰਜ ਸਰਦਾਰ ਸੁਰਜੀਤ ਸਿੰਘ ਖਾਲਿਸਤਾਨੀ ਜੀ ਦੀ ਅਗਵਾਈ ਹੇਠ ਅੱਜ ਪਿੰਡ ਕੜਿਆਣਾ ਵਿਖੇ ਇੱਕ ਭਾਰੀ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੇ ਵਿੱਚ ਸ਼ਾਮਲ ਹੋ ਪਾਰਟੀ ਨੂੰ ਮਜ਼ਬੂਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਸਰਦਾਰ ਸੁਰਜੀਤ ਸਿੰਘ ਖਾਲਿਸਤਾਨੀ ਨੇ ਦੱਸਿਆ ਕਿ ਸਾਡੀ ਪਾਰਟੀ ਉਹ ਪਾਰਟੀ ਹੈ ਜੋ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਦੀ ਹੈ ਤੇ ਕਿਸੇ ਨਾਲ ਵੀ ਜਾਤ ਧਰਮ ਦਾ ਵਿਤਕਰਾ ਕੀਤੇ ਬਿਨਾਂ ਹਰ ਇੱਕ ਦੀ ਸਹਾਇਤਾ ਕਰਦੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਪਾਰਟੀ ਵੱਲੋਂ ਹਰ ਇੱਕ ਲੋਕ ਸਭਾ ਹਲਕੇ ਦੇ ਵਿੱਚ ਕੈਂਡੀਡੇਟ ਖੜ੍ਹਾ ਕੀਤਾ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਹੱਕ ਸੱਚ ਦੀ ਲੜਾਈ ਲੜਨ ਵਾਲੀ ਇਸ ਪਾਰਟੀ ਨੂੰ ਵੱਧ ਤੋਂ ਵੱਧ ਸਮਰਥਨ ਦੇਵੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਦਲ ਦੀ ਸਰਕਾਰ ਬਣੇ ਅਤੇ ਗਰੀਬਾਂ ਅਤੇ ਮਜ਼ਲੂਮਾਂ ਦੀ ਰੱਖਿਆ ਕੀਤੀ ਜਾ ਸਕੇ ਤੇ ਗੁਰਸਿੱਖਾਂ ਨੂੰ ਵੀ ਉਹਨਾਂ ਦੇ ਬਣਦੇ ਹੱਕ ਦਿਵਾਏ ਜਾ ਸਕਣ ਅਤੇ ਜੋ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਦਾ ਵੀ ਇਨਸਾਫ ਲਿਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੜਿਆਣੇ ਸਰਦਾਰ ਲਖਵੀਰ ਸਿੰਘ, ਜਿਹੜੇ ਮੀਤ ਪ੍ਰਧਾਨ ਫਿਲੌਰ ਦੇ ਅੱਜ ਤੋਂ ਬਣਾਏ ਗਏ ਆ। ਸਾਡੇ ਸੁਰਗਵਾਸੀ ਰਾਣਾ ਜੀ, ਸੁਖਵਿੰਦਰ ਸਿੰਘ ਰਾਣਾ ਜੀ ਕਾਲ ਚਲਾਣਾ ਕਰ ਗਏ ਸੀਗੇ। ਉਹਨਾਂ ਦੀ ਜਗ੍ਹਾ ਖਾਲੀ ਪਈ ਸੀ ਸਾਡੇ ਕੋਲ ਤੇ ਪਿਛਲੇ ਦਿਨਾਂ 'ਚ ਉਹਨਾਂ ਦੀ ਮੌਤ ਹੋ ਗਈ ਸੀ ਕਿਸੇ ਕਾਰਨ ਕਰਕੇ, ਬਿਮਾਰੀ ਦੇ ਕਾਰਨ ਕਰਕੇ, ਤੇ ਉਹ ਜਗ੍ਹਾ ਸਾਡੇ ਕੋਲ ਖਾਲੀ ਪਈ ਸੀ। ਅੱਜ ਉਹ ਅਸੀਂ ਜਿਹੜੇ ਆ ਪ੍ਰਧਾਨ, ਉਹਨਾਂ ਦੀ ਜਗ੍ਹਾ ਤੇ ਸਰਦਾਰ ਲਖਵੀਰ ਸਿੰਘ ਨੂੰ ਮੀਤ ਪ੍ਰਧਾਨ ਫਿਲੌਰ ਦਾ ਬਣਾਇਆ। ਉਹਨਾਂ ਦੇ ਨਾਲ ਹੀ ਸੈਕਟਰੀ ਜਿਹੜੇ ਆ ਬਲਵਿੰਦਰ ਸਿੰਘ ਜੀ ਜੱਜਾ ਖੁਰਦ ਤੋਂ ਬਣਾਏ ਆ ਤੇ ਉਹਨਾਂ ਦੇ ਜੁਆਇੰਟ ਸੈਕਟਰੀ ਜਿਹੜੇ ਆ ਉਹ ਜਗਜੀਵਨ ਸਿੰਘ ਜੀ ਨਗਰ ਤੋਂ ਬਣਾਏ ਆ ਤੇ ਬਾਕੀ ਹੋਰ ਵੱਡੀ ਗਿਣਤੀ ਦੇ ਵਿੱਚ ਸਾਡੇ ਵਿੱਚ ਪਰਿਵਾਰ ਅੱਜ ਇੱਥੇ ਸ਼ਾਮਲ ਹੋਏ ਆ ਪਾਰਟੀ ਦੇ ਵਿੱਚ। ਮੈਂ ਸਾਰਿਆਂ ਦਾ, ਇਹਨਾਂ ਦਾ ਜੀ ਆਇਆਂ ਇਹਨਾਂ ਨੂੰ ਕਹਿਣਾ, ਸਾਰਿਆਂ ਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤੇ ਹੋਰ ਵੀ ਪਿੰਡਾਂ ਦੇ ਵਿੱਚੋਂ ਮੈਸੇਜ ਆ ਰਹੇ ਆ ਮੀਟਿੰਗਾਂ ਦੇ ਬਾਰੇ। ਅੱਜ ਪਹਿਲੀ ਮੀਟਿੰਗ ਸਾਡੀ ਇੱਥੇ ਪਿੰਡ ਕੜਿਆਣੇ ਦੇ ਵਿੱਚ ਸੀਗੀ। ਦੂਸਰੀ ਮੀਟਿੰਗ ਸਾਡੀ ਕੋਟਲੀ ਖੱਖਿਆਂ ਥੋੜ੍ਹੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੋਣ ਨੂੰ ਜਾ ਰਹੀ ਆ। ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਅਸੀਂ ਸਾਡੇ ਵਿੱਚ ਸ਼ਾਮਲ ਹੋਣਗੇ।
ਤੇ ਉਹ ਤੋਂ ਬਾਅਦ ਸਾਡੀ ਮੀਟਿੰਗ ਨਗਰ ਦੇ ਵਿੱਚ ਹੋਣੀ ਆ। ਸਰਦਾਰ ਜੀ ਬਿੱਟੂ ਜੀ ਬੈਠੇ, ਆਪਣੇ ਜਗਜੀਵਨ ਸਿੰਘ ਜੀ ਜਿਹੜੇ ਸਾਡੇ ਜੁਆਇੰਟ ਸੈਕਟਰੀ ਆ, ਅਸੀਂ ਉੱਥੇ ਪੂਰੇ ਉੱਥੇ ਵੀ ਸ਼ਾਮਲ ਕਰਾਂਗੇ, ਉੱਥੇ ਵੀ ਜ਼ਿੰਮੇਵਾਰੀਆਂ ਇਹਨਾਂ ਦੀਆਂ ਲਾਈਆਂ। ਹੁਣ ਲਖਵੀਰ ਸਿੰਘ ਆ, ਇਹਨਾਂ ਦੇ ਨਾਲ ਜਿੰਨੇ ਸਾਥੀ ਜੁੜੇ ਆ, ਇਹਨਾਂ ਨੂੰ 6-6 ਪਿੰਡ, 6 ਪਿੰਡ ਇੱਧਰਲੇ ਦਿੱਤੇ ਗਏ ਆ। ਇਹ ਆਪੇ ਚੁਣ ਲੈਣਗੇ ਕਿਹੜੇ ਇਹਨਾਂ ਨੇ 6 ਪਿੰਡ ਲੈਣੇ ਆ। ਉਹ 6 ਪਿੰਡਾਂ ਦੇ ਵਿੱਚ ਇਹ ਕੰਮ ਲਖਵੀਰ ਸਿੰਘ ਜੀ ਹੁਣੀ ਕਰਨਗੇ ਤੇ ਜੋਰਾਂ ਸ਼ੋਰਾਂ ਨਾਲ ਹੋਰਨਾਂ ਨੂੰ ਵੀ ਜੋੜਨਗੇ ਨਾਲ, ਆਪ ਤਾਂ ਜੁੜੇ ਹੀ ਆ ਸਾਡੀ ਪਾਰਟੀ ਦੇ ਨਾਲ। ਤੇ ਬਾਕੀ ਸਾਡੇ ਬਲਵਿੰਦਰ ਸਿੰਘ ਜੀ ਬੈਠੇ ਆ, ਆਪਣੇ ਸੈਕਟਰੀ ਸਾਹਿਬ, ਇਹ ਵੀ ਆਪਣੇ 6 ਪਿੰਡਾਂ ਦਾ ਉੱਧਰ ਲੈ ਲੈਣਗੇ। ਇਹਨਾਂ ਨੂੰ ਵੀ 6 ਪਿੰਡਾਂ ਦੇ ਨਾਲ, ਇਹਨਾਂ ਦੇ ਨਾਲ 2-3 ਬੰਦੇ ਹੋਰ ਸੈੱਟ ਕਰ ਦਿੱਤੇ ਜਾਣਗੇ। ਉਹ ਇਹਨਾਂ ਨੂੰ ਕਹਿ ਦਿੱਤਾ, ਇਹ ਆਪੇ ਦੇਖ ਕੇ ਕਰ ਲੈਣਗੇ। ਇਹਨਾਂ ਨੂੰ 6 ਪਿੰਡ ਦੇ ਦਿੱਤੇ ਗਏ ਆ, 6 ਪਿੰਡਾਂ ਦੇ ਵਿੱਚ ਇਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਸਾਨੂੰ ਇਹ ਯਕੀਨ ਦਿਵਾਉਣਗੇ ਵੀ ਅਸੀਂ 6 ਪਿੰਡਾਂ ਦੇ ਵਿੱਚ ਕੰਮ ਕਰਾਂਗੇ। ਤੇ ਇੱਦਾਂ ਹੀ ਸਾਡੇ ਇਹ ਆ ਆਪਣੇ ਤੀਰਥ ਸਿੰਘ ਜੀ ਕੋਟਲੀ ਖੱਖਿਆਂ ਤੋਂ, ਇਹ ਇਹਨਾਂ ਦੀ ਡਿਊਟੀ ਅਸੀਂ ਲਾ ਦੇਵਾਂਗੇ ਜਿੱਦਣ ਇਹਨਾਂ ਦੇ ਪਿੰਡ ਮੀਟਿੰਗ ਅਸੀਂ ਰੱਖਣ ਜਾ ਰਹੇ ਹਾਂ।
ਜਥੇਦਾਰ ਜੀ, ਲੋਕ ਸਭਾ ਇਲੈਕਸ਼ਨ ਆ ਰਿਹਾ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ, ਸਾਡਾ ਜਿਹੜਾ ਉੱਥੋਂ ਆਪਣੇ ਜਲੰਧਰ ਤੋਂ ਜਿਹੜਾ ਕੈਂਡੀਡੇਟ ਖੜੂਗਾ ਪਾਰਟੀ ਵੱਲੋਂ, ਉਹ ਉਹਦੀ ਆਪਾਂ ਹੁੰਮ ਹੁਮਾ ਕੇ ਮਦਦ ਕਰਨੀ ਆ ਤੇ ਅੱਗੇ ਵੀ ਆਪਾਂ ਕਰਾਂਗੇ। ਤੇ ਇਹਨਾਂ ਨੂੰ ਅਸੀਂ ਇਹ ਚਾਹੁੰਦੇ ਹਾਂ, ਕਹਿੰਦੇ ਹਾਂ ਵੀ ਇਹ ਸਾਡੀ ਮਦਦ ਕਰਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਬਣਾਉਣ ਕੈਂਡੀਡੇਟ ਨੂੰ ਸਾਡੇ ਨੂੰ। ਤੇ ਉਹ 1-2 ਦਿਨਾਂ ਦੇ, 4 ਦਿਨਾਂ ਦੇ ਵਿੱਚ ਐਲਾਨ ਹੋ ਜਾਣਾ ਕੈਂਡੀਡੇਟ ਕਿਹੜਾ ਇੱਥੋਂ ਖੜੂਗਾ। ਜੋ ਪਾਰਟੀ ਨੇ ਸਾਨੂੰ ਜੋ ਹੁਕਮ ਲਾਇਆ, ਉਹ ਅਸੀਂ ਪਾਰਟੀ ਦਾ ਖਿੜੇ ਮੱਥੇ ਮੰਨਾਂਗੇ ਤੇ ਪਾਰਟੀ ਦੇ ਨਾਲ ਅਸੀਂ ਚੱਲਾਂਗੇ। ਜੋ ਪਾਰਟੀ ਦਾ ਹੁਕਮ ਆਇਆ, ਉਸ ਹਿਸਾਬ ਨਾਲ ਅਸੀਂ ਇੱਥੋਂ ਚੱਲਾਂਗੇ। ਤੇ ਬਾਕੀ ਇਹ ਵੀ ਸਾਡੇ ਜਿਹੜੇ ਆ ਇਹ ਆਪਣੇ ਕੰਮ ਆ, ਅਸੀਂ ਕੰਮਕਾਰ ਆਪਣੇ ਸ਼ੁਰੂ ਕਰ ਦਿੱਤੇ ਇਲੈਕਸ਼ਨਾਂ ਤੋਂ ਪਹਿਲਾਂ। ਅਸੀਂ ਹੁਣ ਇਲੈਕਸ਼ਨਾਂ ਦੇ ਨਾਲ ਨਾਲ ਅਸੀਂ ਆਪਣੀਆਂ ਕਮੇਟੀਆਂ ਵੀ ਤਿਆਰ ਕਰਾਂਗੇ। ਠੀਕ ਹੈ ਜੀ, ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਘਵੀਰ ਸਿੰਘ ਖਾਲਸਾ ਦਾਸ ਕੜਿਆਣੇ ਤੋਂ। ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਆ। ਮੇਰੀ ਇਹੀ ਕੋਸ਼ਿਸ਼ ਰਹੂਗੀ ਜੀ, ਪਾਰਟੀ ਦੀ ਸੇਵਾ ਕਰਨੀ। ਮੇਨ ਸਾਡਾ ਹੈਗਾ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਸਾਰੀਆਂ ਪਾਰਟੀਆਂ ਨੇ ਵੋਟਾਂ ਲੈ ਕੇ ਇਹਨੀ ਰੋਟੀਆਂ ਸੇਕੀਆਂ, ਪਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਨਹੀਂ ਮਿਲਿਆ। ਜਦ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਇਨਸਾਫ ਮੰਗਦੇ ਹਾਂ, ਹਰ ਚੀਜ਼ ਉਹਨਾਂ ਤੋਂ ਮੰਗਦੇ ਹਾਂ, ਸੁੱਖ ਮਨਾਉਂਦੇ ਹਾਂ ਵੀ ਸਾਡੇ ਘਰ ਦੀ ਸੁੱਖ ਸ਼ਾਂਤੀ ਹੋਵੇ, ਪਰ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾ ਕੇ ਜਿਤਾਓ, ਉਹਨਾਂ ਦੀ ਪਾਰਟੀ ਨੂੰ ਕਾਮਯਾਬ ਕਰਾਓ, ਤਾਂ ਕਿ ਅਸੀਂ ਆਪਣੇ ਹੀ ਪੰਜਾਬ ਦੇ ਵਿੱਚ ਸੁੱਖ ਅਤੇ ਸ਼ਾਂਤੀ ਬਹਾਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਡਿਆਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਮੀਟਿੰਗ ਡਾਕਟਰ ਰਘਬੀਰ ਸਿੰਘ ਜੀ ਦੇ ਗ੍ਰਹਿ ਵਿਖੇ ਰੱਖੀ ਹੈ, ਜਿਸ ਦੇ ਵਿੱਚ ਅਸੀਂ ਅੱਜ ਕੁਝ ਮੈਂਬਰ ਨਾਲ ਚੁਣੇ ਹਨ, ਜਿਹੜੇ ਪਾਰਟੀ ਵਾਸਤੇ ਤਨ ਮਨ ਧਨ ਦੇ ਨਾਲ ਸੇਵਾ ਕਰਨਗੇ ਅਤੇ ਹੋਰ ਵੀ 20-22 ਪਰਿਵਾਰ ਜਿਹੜੇ ਹਨ, ਉਹ ਅਸੀਂ ਪਾਰਟੀ ਦੇ ਨਾਲ ਸ਼ਾਮਲ ਕੀਤੇ ਹਨ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਜਲੰਧਰ ਹਲਕੇ ਦੇ ਵਿੱਚੋਂ ਪਾਰਟੀ ਦੀ ਵੱਧ ਤੋਂ ਵੱਧ ਸੇਵਾ ਕਰਾਂਗੇ ਔਰ ਲੋਕਾਂ ਨੂੰ ਵੀ ਪ੍ਰੇਰਿਤ ਕਰਕੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਅਸੀਂ ਬਹੁਤ ਪਾਰਟੀਆਂ ਨੂੰ ਦੇਖ ਚੁੱਕੇ ਹਾਂ ਅਤੇ ਕਈਆਂ ਦੇ ਕੋਲੋਂ ਡਾਂਗਾਂ ਖਾ ਚੁੱਕੇ ਹਾਂ ਅਤੇ ਹੁਣ ਅਸੀਂ ਇਹ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਹੈ, ਇਹਦੇ ਵਿੱਚ ਸ਼ਾਮਲ ਹੋਏ ਹਾਂ ਅਤੇ ਅਸੀਂ ਧੰਨਵਾਦ ਕਰਦੇ ਹਾਂ ਸਿਮਰਨਜੀਤ ਸਿੰਘ ਜੀ ਮਾਨ ਪ੍ਰਧਾਨ, ਜਿਨ੍ਹਾਂ ਨੇ ਸਾਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਹੈ ਅਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਪਾਰਟੀ ਵਾਸਤੇ ਸੇਵਾ ਕਰਾਂਗੇ। ਸੋ ਆਉਣ ਵਾਲੇ ਸਮੇਂ ਵਿੱਚ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।